ਜਿਹੜੇ 2 ਸਾਲਾਂ 'ਚ ਲੋਕਾਂ ਨੇ ਕੰਮ ਦੇਖੇ ਨੇ ਆਮ ਆਦਮੀ ਪਾਰਟੀ ਦੇ, ਵੋਟ ਕੰਮਾਂ ਤੇ ਪੈਣੀ ਹੈ। ਉਹ ਜਿਹੜੇ ਵਾਅਦੇ ਕਰਦੇ ਨੇ, ਉਹ ਕਦੀ ਨਹੀਂ ਪੂਰੇ ਕਰਦੇ। ਸਾਡੀ ਪਾਰਟੀ ਇੱਕ ਵੀ ਨਹੀਂ ਵਾਅਦਾ ਕਰਦੀ, ਸਾਡੀ ਪਾਰਟੀ ਗਰੰਟੀਆਂ ਦਿੰਦੀ ਹੈ। 80% ਨਸ਼ਾ ਜਿਹੜਾ Punjab 'ਚੋਂ ਖਤਮ ਹੋਇਆ। ਇੱਕ ਵਰਕਰ ਮੀਟਿੰਗ ਰੱਖੀ ਸੀਗੀ, ਤਾਂ ਉਹ ਜਿਹੜੀ ਵਰਕਰ ਮੀਟਿੰਗ ਲੋਕਾਂ ਦੇ ਉਤਸ਼ਾਹ ਨੂੰ ਵੇਖਦਾ, ਮੀਟਿੰਗ ਦਾ ਮੇਰੇ ਖਿਆਲ ਕਹਿੰਦੇ ਸਾਰੇ ਕਹਿੰਦੇ ਰੈਲੀ ਬਣ ਗਈ ਹੈ। ਇਹ 'ਚੋਂ ਇੱਕ ਅੰਦਾਜ਼ਾ ਲਾਇਆ ਜਾ ਸਕਦਾ ਕਿ ਜ਼ਿਲ੍ਹੇ ਗੁਰਦਾਸਪੁਰ ਵਾਲੇ ਲੋਕ ਜਿਹੜੇ ਨੇ, ਉਹ ਆਮ ਆਦਮੀ ਪਾਰਟੀ ਤੋਂ ਬਹੁਤ ਖੁਸ਼ ਨੇ ਕਿ ਜਿੰਨਾ ਇੱਕ ਨੌਜਵਾਨ ਵੀਰ ਜਿਹੜਾ ਸਾਡਾ ਹੈ, ਉਹ ਸਾਨੂੰ ਉਮੀਦਵਾਰ ਵਜੋਂ ਦਿੱਤਾ। ਤਾਂ ਮੈਨੂੰ ਉਮੀਦ ਹੈ ਕਿ ਜ਼ਿਲ੍ਹੇ ਗੁਰਦਾਸਪੁਰ ਵਾਲੇ ਐਸਾ ਕੋਈ ਚਮਤਕਾਰ ਕਰਕੇ ਵਿਖਾਉਣਗੇ ਕਿ ਸਭ ਤੋਂ ਵੱਡੀ ਲੀਡ ਜਿਹੜੀ ਸਾਰੇ Punjab ਨਾਲੋਂ ਜ਼ਿਲ੍ਹਾ ਗੁਰਦਾਸਪੁਰ ਦੇ ਵਾਸੀ ਜਿਹੜੇ ਉਹ ਦੇਣਗੇ। ਤਾਂ ਵੱਡੀ ਲੀਡ ਨਾਲ ਸਾਡਾ ਵੀਰ ਜਿੱਤ ਕੇ ਸਾਡੀ ਜਿਹੜੀ ਜ਼ਿਲ੍ਹੇ ਗੁਰਦਾਸਪੁਰ ਦੀ ਆਵਾਜ਼ ਆ, ਉਹ ਸੰਸਦ 'ਚ ਜਿਹੜੀ ਉਹ ਪਹੁੰਚਾਉਣਗੇ।
ਹਰ ਵਾਰ ਤਿੰਨ ਵਾਰ ਪਾਰਟੀ, ਤਿੰਨ ਵਾਰ ਆਪਣਾ ਭਾਰਤਪੁਰ ਜਿੱਤੀ ਆ ਗੁਰਦਾਸਪੁਰ ਤੋਂ। ਜਿਹੜੀ ਹੁਣ ਸਾਡੀ ਬੈਲਟ ਇਹ ਤੁਹਾਡੀ ਜਿੱਤਦੀ ਆਈ ਆ, ਤੇ ਜੇ ਪਰਲੀ ਸਾਈਡ ਦੀਨਾ ਸਾਈਡ ਆ, ਆਪਣਾ ਟਾਊਨ ਸਾਈਡ ਆ, ਉਸ ਬਾਰੇ ਕਹਿਣਾ ਚਾਹੁੰਦੇ ਹੋ?
ਵੇਖੋ, ਮੈਂ ਜਿੰਨਾ ਕੁ ਮੈਨੂੰ ਸਮਝ ਆ, ਮੈਨੂੰ ਲੱਗਦਾ ਕਿ ਲੋਕੀ ਇੱਕ ਬਦਲਾਅ ਦੀ ਦੇਖ ਰਹੇ ਨੇ। ਜਿਹੜੇ 2 ਸਾਲਾਂ 'ਚ ਲੋਕਾਂ ਨੇ ਕੰਮ ਦੇਖੇ ਨੇ ਆਮ ਆਦਮੀ ਪਾਰਟੀ ਦੇ, ਵੋਟ ਕੰਮਾਂ ਤੇ ਪੈਣੀ ਹੈ। ਜਿਹੜਾ ਛੋਟਾ ਵਰਗ ਹੈ, ਜਿਨ੍ਹਾਂ ਨੂੰ ਕਦੀ ਅੱਜ ਤੱਕ ਕਿਸੇ ਪਾਰਟੀ ਨੇ ਕਦੀ ਕੋਈ ਉਹਨਾਂ ਨੂੰ ਰਿਆਇਤ ਨਹੀਂ ਸੀਗੀ ਦਿੱਤੀ, ਉਹਦੇ 'ਚ ਲੋਕਾਂ ਨੂੰ, ਹਰ ਘਰ ਨੂੰ, ਛੋਟੇ ਗਰੀਬ ਨੂੰ, ਚਾਹੇ 5 ਕਿੱਲੇ, 10 ਕਿੱਲੇ, 50 ਕਿੱਲੇ ਵਾਲਾ ਜਾਂ ਮਜ਼ਦੂਰ ਹੈ, ਛੋਟਾ ਕਿਸਾਨ ਹੈ, ਦੁਕਾਨਦਾਰ ਹੈ, ਸਾਰਿਆਂ ਨੂੰ ਅੱਜ ਹਰ ਘਰ 'ਚ 5 ਤੋਂ 10 ਹਜ਼ਾਰ ਰੁਪਈਆ ਜਿਹੜਾ ਮਹੀਨਾ ਉਹ ਆਮ ਆਦਮੀ ਪਾਰਟੀ ਦੀ ਬਦੌਲਤ ਜਾ ਰਿਹਾ। ਉਹਦਾ ਇੱਕ ਲੋਕੀ ਸਮੇਂ ਨਾਲ ਦੱਸਣਗੇ, ਉਹਦਾ ਰਿਜ਼ਲਟ ਦੇਣਗੇ।
ਨਹੀਂ, ਹੁਣ ਵੇਖੋ, ਇਸ ਇਲੈਕਸ਼ਨ ਪੂਰੇ ਜ਼ੋਰ ਚੱਲ ਰਹੀ ਆ। ਹੁਣ ਜਿਹੜੇ ਹਰ ਸਰਕਾਰ ਨੇ ਆਪਣੇ ਬਾਰੇ ਦੇਣ ਰਹੀ ਆ ਵੀ ਆਪਾਂ ਆਹ ਕਰਾਂਗੇ, ਆਹ ਕਰਾਂਗੇ। ਸੋ ਹਮਨੀ ਆਪਣਾ ਅਕਾਲੀ ਦਲ ਦੀ ਗੱਲ ਕੀਤੀ ਜਾਵੇ, ਉਹਨੇ ਆਪਣਾ ਚੋਣ ਮੈਨੀਫੈਸਟੋ ਜਾਰੀ ਕੀਤਾ, ਕਾਂਗਰਸ ਨੇ ਕਰਤਾ, ਭਾਜਪਾ ਨੇ ਵੀ ਕਰਤਾ। ਤੇ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ? ਕਿਹੜੇ ਕਿਹੜੇ ਵਾਅਦੇ ਤੁਸੀਂ ਆਪਣਾ ਪਬਲਿਕ ਨੂੰ ਦੇ ਰਹੇ ਜਾ ਸਕਦੇ?
ਵੇਖੋ, ਜਿਹੜੇ ਵਾਅਦੇ ਕਰਦੇ ਨੇ, ਉਹ ਕਦੀ ਨਹੀਂ ਪੂਰੇ ਕਰਦੇ। ਸਾਡੀ ਪਾਰਟੀ ਇੱਕ ਵੀ ਨਹੀਂ ਵਾਅਦਾ ਕਰਦੀ, ਸਾਡੀ ਪਾਰਟੀ ਗਰੰਟੀਆਂ ਦਿੰਦੀ ਹੈ, ਹਮੇਸ਼ਾ ਗਰੰਟੀਆਂ ਦੇ ਕੰਮ ਕਰਦੇ। ਹੁਣ ਉਹ ਦੂਸਰੀਆਂ ਪਾਰਟੀਆਂ, ਹੁਣ ਤਾਂ ਬੀਜੇਪੀ ਵਾਲੇ ਵੀ ਗਰੰਟੀਆਂ ਦੇਣ ਲੱਗ ਗਏ ਨੇ। ਜੋ ਹੁਣ ਵਾਅਦਿਆਂ ਵਾਲਾ ਚੋਣ ਮੈਨੀਫੈਸਟੋ ਵਾਲਾ ਕੰਮ ਗਿਆ। ਸਾਡੀ ਪਾਰਟੀ ਦਾ ਪਿਛਲੀ ਵਾਰੀ ਕੋਈ ਚੋਣ ਮੈਨੀਫੈਸਟੋ ਨਹੀਂ, ਚਾਰ ਪੰਜ ਗਰੰਟੀਆਂ ਦਿੱਤੀਆਂ ਕਿ ਅਸੀਂ ਆਹ ਗਰੰਟੀਆਂ ਤੇ ਕੰਮ ਕਰਨਾ। ਲੋਕਾਂ ਨੇ ਵੋਟਾਂ ਪਾਈਆਂ, ਅਸੀਂ ਗਰੰਟੀਆਂ ਪੂਰੀਆਂ ਕਰ ਦਿੱਤੀਆਂ। ਹੁਣ ਉਹ ਵੀ ਲੱਗ ਗਏ, ਹੁਣ ਗਰੰਟੀਆਂ ਹੀ ਦੇਣੀਆਂ। ਇਸ ਕਰਕੇ ਸਾਡੀ ਆਮ ਆਦਮੀ ਪਾਰਟੀ ਨੇ ਜਿਹੜੀ ਕੋਈ ਇੱਕ ਅੱਧੀ ਗਰੰਟੀ ਬਚਦੀ, ਉਹ ਜ਼ਰੂਰ ਆਉਣ ਵਾਲੇ ਸਮੇਂ 'ਚ ਜਿਹੜੀ ਪੂਰੀ ਕਰਦੀ।
ਦੇਖੋ, ਪਿਛਲੇ ਸਰਕਾਰਾਂ ਵਿੱਚ ਆਮ ਨਸ਼ੇ ਦਾ ਮੁੱਦਾ ਚੱਲਦਾ ਰਿਹਾ ਵਾ ਤੇ ਗੁੰਡਾਗਰਦੀ ਵੀ ਚੱਲਦੀ ਰਹੀ ਆ, ਤੇ ਹੁਣ ਜੇ ਪਬਲਿਕ ਕਈਆਂ ਨੇ ਤੁਹਾਨੂੰ ਸਵਾਲ ਵੀ ਹੋਣਗੇ ਇਸ ਨਸ਼ੇ ਦੇ ਮੁੱਦੇ ਤੇ।
ਵੇਖੋ, ਜਿਹੜਾ ਨਸ਼ੇ ਦਾ ਮੁੱਦਾ ਜਾਂ ਗੁੰਡਾਗਰਦੀ ਦਾ ਮੁੱਦਾ ਹੈ, ਸਾਰੇ Punjab 'ਚ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਗੁੰਡਾਗਰਦੀ ਖਤਮ ਹੋਈ ਨਹੀਂ। ਤੁਸੀਂ ਚੈਨਲਾਂ 'ਚ ਤੁਸੀਂ ਰੋਜ਼ ਦੇਖਦੇ ਹੋ, ਬਹੁਤ ਗੁੰਡਾਗਰਦੀ ਪਿੰਡਾਂ 'ਚ ਹੁੰਦੀ, ਹੁਣ ਕਿੱਥੇ ਹੁੰਦੀ ਹੈ? ਗੁੰਡਾਗਰਦੀ ਖਤਮ ਹੋਈ ਹੈ। ਜਿਹੜੇ ਨਸ਼ੇ ਦੀ ਗੱਲ ਹੈ, ਜੇ ਨਸ਼ਾ ਖਤਮ ਨਹੀਂ ਹੋਇਆ ਤਾਂ ਮੈਂ ਕਹਿੰਦਾ 80% ਨਸ਼ਾ ਜਿਹੜਾ Punjab 'ਚੋਂ ਖਤਮ ਹੋਇਆ। ਤੁਸੀਂ ਵੀ ਪਿੰਡਾਂ 'ਚ ਰਹਿਣ ਵਾਲੇ ਲੋਕ, ਮੈਂ ਵੀ ਪਿੰਡਾਂ 'ਚ ਰਹਿਣ ਵਾਲਾ, ਅਸੀਂ ਪਿੰਡਾਂ 'ਚ ਦੇਖਦੇ ਹਾਂ।